ਜਿਹੜਾ ਆਦਮੀ ਹਾਰਿਆ ਹੈਗਾ, ਜਿਹੜਾ ਦੁਖੀ ਹੈਗਾ, ਪਰੇਸ਼ਾਨ ਹੈਗਾ, ਉਹਨੇ ਇਲਜ਼ਾਮ ਲਗਾਣੇ ਨੇ। ਹੁਣ ਕੀ ਕਰੇਗਾ ਉਹ? ਕਿ ਉਹਦਾ ਮੇਰੇ ਤੇ ਇਲਜ਼ਾਮ ਲਗਾਉਣਾ ਜਿਹੜਾ ਹੈਗਾ, ਮੇਰੇ ਤੇ ਜਨਤਾ ਇਲਜ਼ਾਮ ਲਗਾਏ। ਜੇ ਮੈਂ ਗਲਤ ਕੰਮ ਕਰ ਰਿਹਾ, ਪਬਲਿਕ ਕੋਲ ਜਾ ਕੇ ਓਪਨਲੀ ਇੰਟਰਵਿਊ ਲੈਣਾ, ਫਿਰ ਮੈਨੂੰ ਸੁਣਾਉਣਾ। ਅਗਰ ਮੇਰੀ ਜਨਤਾ ਮੇਰੇ ਨਾਲ ਨਹੀਂ ਹੋਏਗੀ, ਤੁਸੀਂ ਮੈਨੂੰ ਕਹਿਣਾ ਤੁਹਾਡੀ ਜਨਤਾ ਤੁਹਾਡੇ ਨਾਲ ਨਹੀਂ ਹੈਗੀ, ਤੁਹਾਡਾ ਜਨਤਾ ਖੁਸ਼ ਨਹੀਂ ਹੈਗੀ। So real test is you talk to public. Public is the decision maker. ਬਾਕੀ ਲੀਡਰ ਲੂਡਰ ਜਿਹੜੇ ਹੈਗੇ ਨੇ ਨਾ, ਉਹਨਾਂ ਦਾ ਤੇ ਕਈ ਗੱਲਾਂ, ਜੈਲਸੀ, ਇਹ ਉਹ ਕਰਦੇ ਰਹਿੰਦੇ ਨੇ, ਉਹਨਾਂ ਦਾ ਕੋਈ, we should not bother.
Bhagat ji, ਤੁਹਾਡੇ ਹੀ ਸਾਥੀ ਰਹੇ sheetal angural Jalandhar ਤੋਂ ਤੁਹਾਡੇ ਤੇ ਬੜੇ ਇਲਜ਼ਾਮ ਲਗਾਉਂਦੇ ਪਏ ਨੇ। ਜਦੋਂ ਦੇ ਰਮਨ ਅਰੋੜਾ ਦਾ ਜਿਹੜਾ ਸੀਨ ਹੋਇਆ, ਉਸ ਤੋਂ ਬਾਅਦ ਹੁਣ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਕਿ ਵੈਸਟ ਇਲਾਕੇ ਦੇ ਵਿੱਚ ਇਹੀ ਕੁਝ ਹੋਣ ਜਾ ਰਿਹਾ।
ਜਿਸ ਦਿਨ ਮੇਰੇ ਤੇ ਕੋਈ ਜਨਤਾ ਇਲਜ਼ਾਮ ਲਗਾਏਗੀ, ਜਿਸ ਦਿਨ ਪਬਲਿਕ ਮੇਰੇ ਤੇ ਇਲਜ਼ਾਮ ਲਗਾਏਗੀ, ਉਹਨੂੰ ਮੈਂ ਇਲਜ਼ਾਮ ਸਮਝਾਂਗਾ। ਜਿਹੜਾ ਆਦਮੀ ਹਾਰਿਆ ਹੈਗਾ, ਜਿਹੜਾ ਦੁਖੀ ਹੈਗਾ, ਪਰੇਸ਼ਾਨ ਹੈਗਾ, ਉਹਨੇ ਇਲਜ਼ਾਮ ਲਗਾਣੇ ਨੇ। ਹੁਣ ਕੀ ਕਰੇਗਾ ਉਹ? ਇਸ ਕਰਕੇ ਜਿਹੜਾ ਹੈਗਾ, ਤੁਸੀਂ ਪੱਤਰਕਾਰ ਹੈਗੇ ਹੋ, ਤੁਹਾਨੂੰ ਵੀ ਮਹਿਸੂਸ ਕਰਨਾ ਚਾਹੀਦਾ ਹੈਗਾ ਕਿ ਉਹਦਾ ਮੇਰੇ ਤੇ ਇਲਜ਼ਾਮ ਲਗਾਉਣਾ ਜਿਹੜਾ ਹੈਗਾ, ਮੇਰੇ ਤੇ ਜਨਤਾ ਇਲਜ਼ਾਮ ਲਗਾਏ। ਜੇ ਮੈਂ ਗਲਤ ਕੰਮ ਕਰ ਰਿਹਾ, 27 ਆਉਣ ਵਾਲੀ ਹੈਗੀ ਹੈ। ਅਸੀਂ ਜੋ ਲੀਡਰ ਜੋ ਹੈਗਾ, ਮੇਰਾ ਮੰਨਣਾ ਹੈਗਾ ਕਿ ਜੋ ਵੀ ਆਦਮੀ ਜੋ ਕਰਦਾ ਹੈਗਾ, ਉਹ ਜੋ ਬੀਜਦਾ ਵੱਢਦਾ ਹੈਗਾ। 27 ਨੂੰ ਲੋਕੀ ਆਪੇ ਦੇਖਣਗੇ, ਪਬਲਿਕ will decide. ਅੱਜ ਵੋਟਾਂ ਪੈ ਰਹੀਆਂ ਹੈਗੀਆਂ, ਜਨਤਾ ਵੋਟਾਂ ਪਾ ਕੇ ਉਹ ਆਪਣਾ ਸਭ ਦੱਸੇਗੀ ਵੀ ਕੀ ਕਰਨਾ ਸੀ। ਇਸ ਕਰਕੇ ਜਿਹੜਾ ਹੈਗਾ, we should leave on the public. ਸਾਨੂੰ ਕਿਸੇ ਤੇ ਇਲਜ਼ਾਮ ਲਗਾਉਣਾ ਇੱਕ ਛੋਟੀ ਸੋਚ ਦੀ ਨਿਸ਼ਾਨੀ ਹੁੰਦੀ ਹੈਗੀ ਹੈ। ਜਨਤਾ ਦਰਬਾਰ ਹੈ, ਅਸੀਂ ਜਨਤਾ ਨੂੰ ਵੋਟਾਂ ਪਾਈਆਂ, ਮੈਂ ਐਮਐਲਏ ਬਣਿਆ, 27 'ਚ ਫੇਰ ਜਾਵਾਂਗਾ। ਅਗਰ ਮੈਂ ਗਲਤ ਕੰਮ ਕਰਾਂਗਾ, ਮੈਨੂੰ ਵੋਟਾਂ ਨਹੀਂ ਪਾਉਣਗੀਆਂ, ਮੈਨੂੰ ਘਰ ਬਿਠਾ ਦੇਣਗੀਆਂ। Very simple. ਇਸ ਕਰਕੇ ਮੈਂ ਐਜ਼ ਏ ਮਿਨਿਸਟਰ ਦਿਨ ਰਾਤ ਮਿਹਨਤ ਕਰ ਰਿਹਾ ਪਾਰਟੀ ਦੀ ਮਜ਼ਬੂਤੀ ਲਈ, ਔਰ ਜਨਤਾ ਜਿਹਨਾਂ ਮੈਨੂੰ ਵੋਟਾਂ ਪਾਈਆਂ ਹੈਗੀਆਂ, ਮੇਰੇ ਤੇ ਇਤਬਾਰ ਜਤਾਇਆ ਹੈਗਾ, ਤੁਸੀਂ ਸਾਰੇ ਜਾ ਕੇ, ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਤੁਸੀਂ ਜਿਹੜੀ ਮੇਰੀ ਇੰਟਰਵਿਊ ਲੈ ਰਹੇ ਹੋ ਨਾ, ਜਨਤਾ 'ਚ ਜਾ ਕੇ ਇੰਟਰਵਿਊ ਲੈਣਾ, ਮੇਰੇ ਜਲੰਧਰ ਵੈਸਟ ਦੇ ਹਲਕੇ ਦੀ ਪਬਲਿਕ ਕੋਲ ਜਾ ਕੇ ਓਪਨਲੀ ਇੰਟਰਵਿਊ ਲੈਣਾ, ਫਿਰ ਮੈਨੂੰ ਸੁਣਾਉਣਾ। ਅਗਰ ਮੇਰੀ ਜਨਤਾ ਮੇਰੇ ਨਾਲ ਨਹੀਂ ਹੋਏਗੀ, ਤੁਸੀਂ ਮੈਨੂੰ ਕਹਿਣਾ ਤੁਹਾਡੀ ਜਨਤਾ ਤੁਹਾਡੇ ਨਾਲ ਨਹੀਂ ਹੈਗੀ, ਤੁਹਾਡਾ ਜਨਤਾ ਖੁਸ਼ ਨਹੀਂ ਹੈਗੀ। So real test is you talk to public. Public is the decision maker. ਬਾਕੀ ਲੀਡਰ ਲੂਡਰ ਜਿਹੜੇ ਹੈਗੇ ਨੇ ਨਾ, ਉਹਨਾਂ ਦਾ ਤੇ ਕਈ ਗੱਲਾਂ, ਜੈਲਸੀ, ਇਹ ਉਹ ਕਰਦੇ ਰਹਿੰਦੇ ਨੇ, ਉਹਨਾਂ ਦਾ ਕੋਈ, we should not bother. ਤੁਸੀਂ ਵੀ ਨਾ ਬੋਦਰ ਕਰਿਆ ਕਰੋ, ਤੁਹਾਨੂੰ ਮੇਰੀ ਸਲਾਹ ਹੈਗੀ ਹੈ, ਠੀਕ ਹੈ? ਪਬਲਿਕ ਦੁਨੀਆ ਦਾ ਕੰਮ ਹੈ ਕਹਿਣਾ, ਉਹਨਾਂ ਨੂੰ ਕਹਿਣ ਦਿਓ।